ਕਿ ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਸ਼ੇਰਾਂ ਵਾਲੀ ਨੇ ਲੱਖ ਪਾਪੀ ਤਾਰੇ। ਇਧਰੋਂ ਵੀ ਆਓ ਜ਼ਰਾ, ਲਾਓ ਤਾੜੀ। ਕਿ ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਸ਼ੇਰਾਂ ਵਾਲੀ ਨੇ ਲੱਖ ਪਾਪੀ ਤਾਰੇ। ਤੇ ਜਿਹੜੇ ਜਿਹੜੇ ਕਹਿੰਦੇ ਫਿਰ ਕਰੀਏ ਹੁਣ ਹਾਜ਼ਰੀ ਸ਼ੁਰੂ, ਬੁਲਾਈਏ ਮਾਂ ਨੂੰ। ਆਓ ਫਿਰ ਕਰੋ ਜ਼ਰਾ ਦੋਨੋਂ ਹੱਥ ਤੇ ਤੇ ਕੀ ਕਹਿਣਾ ਕਿ ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਸ਼ੇਰਾਂ ਵਾਲੀ ਨੇ ਲੱਖ ਪਾਪੀ ਤਾਰੇ। ਚਿੱਟੀਆਂ ਪੂਣੀਆਂ
ਤੰਦ ਲੈਣ ਹੁਲਾਰੇ, ਸ਼ੇਰਾਂ ਵਾਲੀ ਨੇ ਲੱਖ ਪਾਪੀ ਤਾਰੇ।
ਜੀ ਮੈਂ ਵੀ ਤਾਂ ਜਾਣਾ ਜੇ ਮੈਨੂੰ ਵੀ ਤਾਰੇ, ਮੈਂ ਵੀ ਤਾਂ ਜਾਣਾ ਜੇ ਮੈਨੂੰ ਵੀ ਤਾਰੇ।
ਮੈਂ ਵੀ ਤਾਂ ਜਾਣਾ ਤਾਰੇ, ਮੈਂ ਵੀ ਤਾਂ ਜਾਣਾ ਜੇ ਮੈਨੂੰ ਵੀ ਤਾਰੇ।
ਬਾਬਾ ਜੀ ਕੋਈ ਨਹੀਂ, ਕੋਈ ਨਹੀਂ। ਤੇ ਮੈਂ ਵੀ ਤਾਂ ਜਾਣਾ, ਤੇ ਮੈਂ ਵੀ ਤਾਂ ਜਾਣਾ, ਤੇ ਮੈਂ ਵੀ ਤਾਂ ਜਾਣਾ ਜੇ ਮੈਨੂੰ ਵੀ ਤਾਰੇ, ਮੈਂ ਵੀ ਤਾਂ ਜਾਣਾ ਜੇ ਮੈਨੂੰ ਵੀ ਤਾਰੇ।
ਮੈਂ ਵੀ ਤਾਂ ਜਾਣਾ ਜੇ ਮੈਨੂੰ ਵੀ ਤਾਰੇ, ਮੈਂ ਵੀ ਤਾਂ ਜਾਣਾ ਮੈਨੂੰ।
ਤੇ ਜਿਹਨੇ ਜਿਹਨੇ ਕਰਨਾ ਹੱਥ ਤੇ ਚਿੱਟੀਆਂ ਪੂਣੀਆਂ, ਤੇ ਚਿੱਟੀਆਂ ਪੂਣੀਆਂ, ਤੇ ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਨੈਣਾਂ ਦੇਵੀ ਨੇ ਲੱਖ ਪਾਪੀ ਤਾਰੇ।
ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਨੈਣਾਂ ਦੇਵੀ ਨੇ ਲੱਖ ਪਾਪੀ ਤਾਰੇ।
ਕਿ ਕੱਤ ਕੱਤ ਪੂਣੀਆਂ ਮੈਂ ਕੇਸ ਬਣਾਉਣੀ ਆ, ਮਈਆ ਨੇ ਬਹਿਣਾ ਮੈਂ ਹੇਠ ਵਿਛਾਉਣੀ ਆ।
ਕੱਤ ਕੱਤ ਪੂਣੀਆਂ ਮੈਂ ਖੇਤ ਬਣਾਉਣੀ ਆ, ਮਈਆ ਨੇ
ਮਿਹਰਬਾਨੀ ਬਾਈ। ਕਿ ਕੱਤ ਕੱਤ ਪੂਣੀਆਂ, ਤੇ ਕੱਤ ਕੱਤ ਪੂਣੀਆਂ ਮੈਂ ਕੇਸ ਬਣਾਉਣੀ ਆ, ਮਈਆ ਨੇ ਬਹਿਣਾ ਮੈਂ ਹੇਠ ਵਿਛਾਉਣੀ ਆ।
ਕੱਤ ਪੂਣੀਆਂ ਮੈਂ ਖੇਤ ਬਣਾਉਣੀ ਆ, ਮਈਆ ਨੇ ਬਹਿਣਾ ਮੈਂ ਹੇਠ ਵਿਛਾਉਣੀ ਆ।
ਜੀ ਮੈਂ ਵੀ ਤਾਂ ਜਾਣਾ, ਕਿ ਮੈਂ ਵੀ ਤਾਂ ਜਾਣਾ, ਕਿ ਮੈਂ ਵੀ ਤਾਂ ਜਾਣਾ ਜੇ ਮੈਨੂੰ ਵੀ ਤਾਰੇ, ਸ਼ੇਰਾਂ ਵਾਲੀ ਨੇ ਲੱਖ ਪਾਪੀ ਤਾਰੇ।
ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਸ਼ੇਰਾਂ ਵਾਲੀ ਨੇ ਲੱਖ ਪਾਪੀ ਤਾਰੇ।
ਗਰੀਬੀ ਐਸੀ ਨਾਮੁਰਾਦ ਚੀਜ਼। ਆਨੰਦ ਆਉਣ ਲੱਗਾ। ਅਸੀਂ ਵੀ ਸਪੀਡ ਦੋ ਸੌ ਚਾਲੀ ਵਾਲੀ ਫੜੀ ਆ, ਇੱਕ ਪੰਜਾਹ ਹੋ ਗਏ, ਦੋ ਤੀਹ ਤੱਕ ਆ। ਕਹਿ ਦਿਓ ਜੈ ਬਾਬੇ ਦੀ, ਕਹਿ ਦਿਓ ਜੈ ਮਾਤਾ ਦੀ। ਲਓ, ਨਿੱਕਾ ਜਿਹਾ ਬੱਚਾ ਜਿਹਨੂੰ ਮਾਂ ਨੇ ਤਾਰਿਆ, ਕਹਿ ਜਾਂਦਾ ਨਾ, ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਨੈਣਾ ਦੇਵੀ ਨੇ ਲੱਖ।
ਨੈਣਾਂ ਦੇਵੀ ਨੇ ਲੱਖ ਕਿੱਦਾਂ ਤਾਰਿਆ ਸੁਣਿਓ। ਗਰੀਬੀ ਐਸੀ ਨਾਮੁਰਾਦ ਚੀਜ਼ ਪਹਿਲਾਂ ਤਾਂ ਕਿਸੇ ਦੇ ਘਰੇ ਆਵੇ ਨਾ, ਗਰੀਬੀ ਆਵੇ ਆ ਕੇ ਚਲੀ ਜਾਵੇ, ਗਰੀਬੀ ਆ ਕੇ ਕਿਤੇ ਯਾਰੀ ਪਾ ਕੇ ਬਹਿ ਜੇ, ਰਾਤ ਤੇ ਹਨੇਰੀ ਹੁੰਦੀ, ਦਿਨ ਵੀ ਨਾਲ ਹੀ ਹਨੇਰਾ ਹੋ ਜਾਂਦਾ। ਕਹਿੰਦੇ ਕਿਸੇ ਤੇ ਗਰੀਬੀ ਆ ਗਈ, ਇੱਕ ਨਗਰ ਦੇ ਵਿੱਚ ਪਰਿਵਾਰ ਰਹਿੰਦਾ, ਗਰੀਬੀ ਆ ਗਈ, ਇੱਕ ਡੰਗ ਦੀ ਰੋਟੀ ਮਿਲਣੀ, ਦੂਏ ਡੰਗ ਦਾ ਪਤਾ ਨਹੀਂ ਰੋਟੀ ਮਿਲਣੀ ਕਿ ਨਹੀਂ ਮਿਲਣੀ। ਮਿਹਰਬਾਨੀ ਬਾਬਾ। ਇੱਕ ਡੰਗ ਦੀ ਰੋਟੀ ਮਿਲਣੀ, ਦੂਏ ਡੰਗ ਦਾ ਪਤਾ ਨਹੀਂ ਰੋਟੀ ਮਿਲਣੀ ਕਿ ਨਹੀਂ ਮਿਲਣੀ। ਇੱਕ ਇਹ ਗਰੀਬ ਪਰਿਵਾਰ ਤੇ ਦੂਸਰਾ ਗਰੀਬ ਕੌਣ? ਉਸੇ ਨਗਰ ਦਾ ਰਹਿਣ ਵਾਲਾ ਰਾਜਾ, ਜਿਹਦੇ ਕੋਲ ਸਭ ਕੁਝ ਸਭ ਕੁਝ ਹੁੰਦਿਆਂ ਹੋਇਆਂ ਵੀ ਗਰੀਬ। ਕਿੱਦਾਂ? ਕਿ ਉਹਦੇ ਘਰ ਦੇ ਵਿੱਚ ਪੁੱਤ ਦੀ ਦਾਤ ਨਹੀਂ ਹੈ, ਧੀ ਦੀ ਦਾਤ ਨਹੀਂ ਹੈ। ਹਰ ਜਗ੍ਹਾ ਮੱਥੇ ਟੇਕ ਲਏ। ਅਖੀਰ ਕਿਸੇ ਪਖੰਡੀ ਨੇ ਕਹਿਤਾ, ਰਾਜਾ ਜਾ ਕਿਸੇ ਦੇ ਬੱਚੇ ਦੀ ਬਲੀ ਦੇ ਦੇ, ਤੇਰੇ ਘਰ ਦੇ ਵਿੱਚ ਔਲਾਦ ਹੋ ਜਾਏਗੀ। ਕਹਿ ਦਿਓ ਜੈ ਮਾਤਾ ਦੀ। ਰਾਜਾ ਕਹਿੰਦਾ ਅਸੀਂ ਪੈਸੇ ਵਾਲੇ, ਨੋਟਾਂ ਵਾਲੇ, ਜਿੱਥੇ ਹੁਕਮ ਕਰਾਂਗੇ ਉੱਥੇ ਬਲੀ ਦੇ ਦਾਂਗੇ। ਘਰ ਘਰ ਜਾ ਕੇ ਪੁੱਤ ਮੰਗਿਆ, ਕਿਸੇ ਨੇ ਪੁੱਤ ਨਾ ਦਿੱਤਾ। ਅਖੀਰ ਰੋਲਾ ਪਵਾਤਾ ਕਿ ਜਿਹੜਾ ਰਾਜੇ ਨੂੰ ਮਰਨ ਲਈ ਆਪਣਾ ਪੁੱਤ ਦੇਗਾ, ਉਹਨੂੰ ਮੂੰਹ ਮੰਗੇ ਪੈਸੇ, ਮੂੰਹ ਮੰਗੇ ਕੀਮਤ, ਮੂੰਹ ਮੰਗਿਆ ਇਨਾਮ ਦੇ ਦਿੱਤਾ ਜਾਏਗਾ। ਹੁਣ ਉਸੇ ਪਰਿਵਾਰ ਨੇ ਇਹ ਗੱਲ ਸੁਣ ਲਈ। ਕਿਹੜਾ? ਜਿਹੜਾ ਉਸੇ ਨਗਰ ਦੇ ਵਿੱਚ ਇੱਕ ਗਰੀਬ ਪਰਿਵਾਰ ਆ, ਉਹਨੇ ਗੱਲ ਸੁਣ ਲਈ। ਪਤੀ ਪਤਨੀ ਆਪਸ ਦੇ ਵਿੱਚ ਵਿਚਾਰ ਕਰਦੇ ਆ, ਕਿਉਂ ਨਾ ਜੀ ਸਾਡੇ ਘਰੇ ਤਿੰਨ ਬੱਚੇ ਆ, ਇੱਕ ਪੁੱਤ ਰਾਜੇ ਨੂੰ ਦੇ ਦਿੰਨੇ ਆ, ਦੋ ਬਚ ਜਾਣਗੇ, ਮੂੰਹ ਮੰਗਿਆ ਪੈਸਾ ਲੈ ਲਾਂਗੇ, ਸਾਡੀ ਗਰੀਬੀ ਕੱਟੀ ਜਾਏਗੀ। ਕਹਿ ਦਿਓ ਜੈ ਮਾਤਾ ਦੀ, ਉੱਚੀ ਕਹਿ ਦਿਓ ਜੈ ਮਾਤਾ ਦੀ। ਪਤਨੀ ਕਹਿੰਦੀ ਫਿਰ ਸੁਣ ਲਓ, ਛੋਟਾ ਪੁੱਤ ਮੈਂ ਨਹੀਂ ਦੇਣਾ, ਮੇਰੇ ਜੀਣ ਦਾ ਸਹਾਰਾ, ਮੇਰੀ ਅੱਖ ਦਾ ਤਾਰਾ। ਬਾਪ ਕਹਿੰਦਾ ਵੱਡਾ ਪੁੱਤ ਮੈਂ ਨਹੀਂ ਦੇਣਾ, ਮੈਂ ਇਹਨੂੰ ਪਿਆਰ ਕਰਦਾ। ਦੋਨਾਂ ਨੇ ਸਲਾਹ ਕੀਤੀ ਵਿਚਕਾਰ ਵਾਲਾ ਪੁੱਤ ਦੇ ਦਿੱਤਾ ਜਾਏ। ਹੁਣ ਜਦੋਂ ਸਲਾਹ ਕੀਤੀ ਨਾ, ਸਵੇਰ ਹੋਈ, ਰਾਜੇ ਨੂੰ ਪੁੱਤ ਦੇ ਦਿੱਤਾ ਗਿਆ। ਸੁਣਿਓ, ਸਵੇਰ ਹੋਈ, ਰਾਜੇ ਨੂੰ ਪੁੱਤ ਦੇ ਦਿੱਤਾ ਗਿਆ, ਮੂੰਹ ਮੰਗੇ ਪੈਸੇ ਲੈ ਲਏ। ਜਦੋਂ ਮੂੰਹ ਮੰਗੇ ਪੈਸੇ ਲੈ ਲਏ, ਰਾਜੇ ਨੂੰ ਪੁੱਤ ਦੇ ਦਿੱਤਾ। ਹੁਣ ਰਾਜਾ ਹੁਕਮ ਕਰਦਾ ਆਪਣੇ ਸੇਵਾਦਾਰਾਂ ਨੂੰ ਕਿ ਇਸ ਬੱਚੇ ਨੂੰ ਮਹਿੰਗੇ ਮਹਿੰਗੇ ਕੱਪੜੇ ਪਵਾਓ, ਮਹਿੰਗਾ ਖਾਣਾ ਖਵਾਓ, ਸ਼ਾਹੀ ਪਲੰਘਾਂ ਤੇ ਸਵਾਓ ਕਿ ਕੱਲ ਨੂੰ ਇਹਦੀ ਬਲੀ ਹੋਣੀ ਆ, ਮੈਨੂੰ ਔਲਾਦ ਚਾਹੀਦੀ ਆ, ਇਹਦੀ ਕੋਈ ਖੁਆਇਸ਼ ਵਾਂਝੀ ਨਾ ਰਹਿ ਜੇ। ਐਦਾਂ ਹੀ ਕੀਤਾ, ਪਰ ਉਹ ਸਾਰੀ ਰਾਤ ਬੱਚਾ ਮਾਂ ਵੈਸ਼ਨੋ ਰਾਣੀ ਨੂੰ ਯਾਦ ਕਰਦਾ ਰਿਹਾ। ਸੁਣਿਓ, ਸਵੇਰ ਹੋਈ, ਰਾਜਾ ਕਹਿਣ ਲੱਗਾ ਪੁੱਤਰਾ ਤੇਰੀ ਬਲੀ ਦੇਣ ਲੱਗੇ ਆ, ਤੇਰੀ ਕੋਈ ਆਖਰੀ ਖੁਆਇਸ਼ ਹੈ? ਕਹਿੰਦਾ ਰਾਜਾ ਇੱਕ ਖੁਆਇਸ਼ ਹੈ। ਕਹਿੰਦਾ ਕਿਹੜੀ? ਕਹਿੰਦਾ ਥੋੜੀ ਜਿਹੀ ਮਿੱਟੀ ਲਿਆ ਕੇ ਦੇ। ਰਾਜੇ ਨੇ ਹੁਕਮ ਕੀਤਾ, ਮਿੱਟੀ ਆ ਗਈ। ਹੁਕਮ ਕੀਤਾ, ਮਿੱਟੀ ਆ ਗਈ। ਬੱਚੇ ਨੇ ਤਿੰਨ ਢੇਰੀਆਂ ਬਣਾ ਲਈਆਂ ਮਿੱਟੀ ਦੀਆਂ। ਪਹਿਲੀ ਢੇਰੀ ਅੱਗੇ ਰੋਇਆ, ਹੱਸਿਆ, ਹੱਥ ਜੋੜੇ, ਪੈਰ ਮਾਰਿਆ, ਢੇਰੀ ਢਾ ਦਿੱਤੀ ਮਿੱਟੀ ਹਵਾ ਦੇ ਵਿੱਚ। ਦੂਜੀ ਢੇਰੀ ਅੱਗੇ ਰੋਇਆ, ਹੱਸਿਆ, ਹੱਥ ਜੋੜੇ, ਪੈਰ ਮਾਰਿਆ, ਢੇਰੀ ਢਾ ਦਿੱਤੀ ਮਿੱਟੀ ਹਵਾ ਦੇ ਵਿੱਚ। ਤੇ ਤੀਜੀ ਢੇਰੀ ਅੱਗੇ ਹੱਥ ਜੋੜ ਕੇ ਕਹਿੰਦਾ, ਇੱਕ ਤੱਕੇ ਆਸਰਾ ਤੇਰਾ ਹੋਰ ਸੱਬੇ ਢਾਈਆਂ ਢੇਰੀਆਂ। ਕਹਿੰਦਾ ਰਾਜਾ ਹੁਣ ਤੂੰ ਮੈਨੂੰ ਮਾਰ ਦੇ, ਹੁਣ ਤੂੰ ਮੈਨੂੰ ਮਾਰ ਦੇ। ਭੈਣੇ ਬਹਿ ਜਾ।
ਕਹਿੰਦਾ ਰਾਜਾ ਹੁਣ ਤੂੰ ਮੈਨੂੰ ਮਾਰ ਦੇ। ਰਾਜਾ ਕਹਿੰਦਾ ਇੱਕ ਗੱਲ ਦਾ ਜਵਾਬ ਦੇ, ਤਿੰਨ ਢੇਰੀਆਂ ਬਣਾਈਆਂ, ਦੋ ਢਾ ਦਿੱਤੀਆਂ, ਇੱਕ ਢਾਈ ਨਹੀਂ, ਇਹ ਕੀ ਮਸਲਾ, ਕੀ ਚੱਕਰ ਆ, ਕੀ ਮਸਲਾ? ਮਿਹਰਬਾਨੀ ਬਾਬੇ। ਤਿੰਨ ਢੇਰੀਆਂ ਬਣਾਈਆਂ, ਦੋ ਢਾਤੀਆਂ, ਇੱਕ ਢਾਈ ਨਹੀਂ, ਕੀ ਮਸਲਾ? ਕਹਿੰਦਾ ਰਾਜਾ ਸੁਣ ਲੈ, ਤੂੰ ਕੀ ਲੈਣਾ ਦੇਣਾ, ਤੂੰ ਮੈਨੂੰ ਮਾਰ ਦੇ। ਕਹਿੰਦਾ ਨਹੀਂ, ਮੈਨੂੰ ਜਵਾਬ ਦੇ। ਕਹਿੰਦਾ ਸੁਣ ਫਿਰ, ਪਹਿਲੀ ਢੇਰੀ ਮੇਰੇ ਮਾਂ-ਬਾਪ ਦੇ ਨਾਮ ਦੀ। ਕਹਿੰਦਾ ਮਾਂ-ਬਾਪ ਦੇ ਨਾਮ ਦੀ? ਕਹਿੰਦਾ ਹਾਂ। ਕਹਿੰਦਾ ਜਿਹੜੇ ਮਾਂ-ਬਾਪ ਆਪਣੇ ਪੁੱਤ ਨੂੰ ਪੈਸੇ ਦੀ ਖਾਤਰ ਮਰਨ ਲਈ ਛੱਡ ਸਕਦੇ ਆ, ਉਹ ਮਾਂ-ਬਾਪ ਮਾਂ-ਬਾਪ ਕਹਿਲਾਣ ਦੇ ਲਾਇਕ ਨਹੀਂ, ਇਸ ਕਰਕੇ ਇਹਨਾਂ ਦੀ ਢੇਰੀ ਢਾ ਦਿੱਤੀ। ਕਹਿੰਦਾ ਦੂਜੀ ਢੇਰੀ? ਕਹਿੰਦਾ ਰਾਜਾ ਛੱਡ, ਤੂੰ ਕੀ ਲੈਣਾ? ਕਹਿੰਦਾ ਦੱਸ ਯਾਰ। ਕਹਿੰਦਾ ਤੇਰੇ ਨਾਂ ਦੀ। ਰਾਜਾ ਕਹਿੰਦਾ ਮੇਰੇ ਨਾਂ ਦੀ? ਕਹਿੰਦਾ ਹਾਂ ਤੇਰੇ ਨਾਂ ਦੀ। ਕਹਿੰਦਾ ਰਾਜਾ ਜਿਹੜੀ ਪ੍ਰਜਾ ਦਾ ਰਾਜਾ ਚੰਗਾ ਹੋਵੇ ਪ੍ਰਜਾ ਸੁਖੀ ਹੁੰਦੀ ਆ, ਪਰ ਤੂੰ ਤਾਂ ਪੁੱਤ ਦੇ ਮੋਹ ਦੇ ਵਿੱਚ ਇੰਨਾ ਕੰਨਾ ਹੋ ਗਿਆ, ਇੰਨਾ ਕੁ ਪਾਗਲ ਹੋ ਗਿਆ, ਤੈਨੂੰ ਕਿਸੇ ਦਾ ਪੁੱਤ ਨਾ ਦਿਸਿਆ, ਤੂੰ ਮੈਨੂੰ ਮਾਰਨ ਲੱਗਾ, ਤੇਰੀ ਢੇਰੀ ਢਾ ਦਿੱਤੀ। ਰਾਜਾ ਕਹਿੰਦਾ ਤੀਜੀ ਢੇਰੀ? ਕਹਿੰਦਾ ਮਾਂ ਵੈਸ਼ਨੋ ਰਾਣੀ ਦੇ ਨਾਂ ਦੀ। ਜਦੋਂ ਇੰਨੀ ਗੱਲ ਮਾਂ ਵੈਸ਼ਨੋ ਰਾਣੀ ਨੇ ਸੁਣੀ ਕਿ ਨਿੱਕੇ ਜਿਹੇ ਬੱਚੇ ਨੇ ਯਕੀਨ ਰੱਖ ਕੇ ਮਿੱਟੀ ਦੀ ਢੇਰੀ 'ਚ ਆਸਣ ਦਿੱਤਾ, ਮਾਤਾ ਰਾਣੀ ਦਾ ਆਸਣ ਡੋਲ ਗਿਆ। ਹੁਣ ਮਾਂ ਰਾਣੀ ਨੇ ਕਿਰਪਾ ਕੀਤੀ, ਬੱਚੇ ਨੂੰ ਤਾਰ ਦਿੱਤਾ। ਕਿੰਨਾ ਮਾਂ ਹੁਣ ਕਿਰਪਾ ਕਰਦੀ ਆ, ਰਾਜੇ ਦੀ ਸੋਚ ਬਦਲ ਜਾਂਦੀ ਆ। ਰਾਜਾ ਕਹਿੰਦਾ ਪੁੱਤਰਾ ਹੋ ਸਕਦਾ ਮੈਂ ਤੇਰੀ ਬਲੀ ਦੇ ਦਾਂ, ਮੇਰੇ ਘਰ ਵਿੱਚ ਔਲਾਦ ਹੋ ਜਾਂ ਨਾ ਹੋ, ਅਗਰ ਔਲਾਦ ਹੋ ਵੀ ਗਈ ਤੇ ਤੇਰੇ ਜਿੱਡੀ ਸਮਝਦਾਰ ਨਹੀਂ ਹੋਣੀ, ਇਸ ਕਰਕੇ ਅੱਜ ਤੋਂ ਤੂੰ ਹੀ ਮੇਰਾ ਪੁੱਤ ਹੋਇਆ, ਅੱਜ ਤੋਂ ਤੂੰ ਹੀ ਮੇਰਾ ਰਾਜਕੁਮਾਰ।